ਸੋ ਸਾਧ ਸੰਗਤ, ਅੱਜ ਅੱਠ ਪੋਹ ਦਾ ਦਿਨ ਤੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਦੇ ਵਾਸੀ ਕੱਲ ਸਾਰਾ ਦਿਨ ਚਲਦੇ ਚਲਦੇ ਕਦਮ ਦਰ ਕਦਮ ਹੁੰਦੇ ਹੋਏ ਚਮਕੌਰ ਸਾਹਿਬ ਦੀ ਜਿਹੜੀ ਉਹ ਕੱਚੀ ਗੜੀ, ਭਾਈ ਬੁੱਧੂ ਦੀ ਗੜੀ ਜਿਹਨੂੰ ਆਖਿਆ ਜਾਂਦਾ ਹੈ, ਉਹਦੇ ਵਿੱਚ ਕੱਲ ਸ਼ਾਮ ਨੂੰ ਪਹੁੰਚ ਚੁੱਕੇ ਸਨ। ਤੇ ਕਵੀ ਅੱਲਾ ਯਾਰ ਖਾਂ ਕਹਿੰਦਾ, ਜਦੋਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਸ ਕੱਚੀ ਗੜੀ ਦੇ ਵਿੱਚ ਆਪਣਾ ਪਹਿਲਾ ਚਰਨ ਟਿਕਾਇਆ ਨਾ, ਤੇ ਮਹਾਰਾਜ ਜੀ ਉਸ ਗੜੀ ਦੀ ਛੱਤ ਵੱਲ ਤੱਕ ਕੇ ਤੇ ਬਚਨ ਕਰਦੇ ਆ, ਜਿਸ ਖਿੱਤੇ ਮੇ ਹਮ ਕਹਤੇ ਤੇ ਆਨਾ ਇਹ ਵਹੀ ਹੈ। ਜਿੱਥੇ ਦਰਅਸਲ ਅਸੀਂ ਆਉਣਾ ਚਾਹੁੰਦੇ ਸਾਂ, ਜਿੱਥੇ ਸਾਡੀ ਆਉਣ ਦੀ ਖੁਆਇਸ਼ ਸੀ, ਮਹਾਰਾਜ ਜੀ ਕਹਿੰਦੇ ਆ ਦਰਅਸਲ ਉਹੀ ਟਿਕਾਣਾ ਹੈ। ਜਿਸ ਖਿੱਤੇ ਮੇ ਹਮ ਕਹਤੇ ਤੇ ਆਨਾ ਇਹ ਵਹੀ ਹੈ, ਜਿਸ ਜਾ ਪੇ ਬੱਚੋਂ ਕੋ ਕਟਾਨਾ ਇਹ ਵਹੀ ਹੈ, कल लुट के जिस जगह से जाना ये वही है, मट्टी कह देती है ठिकाना ये वही है। ਜਿਹੜੀ ਥਾਂ ਤੇ ਮੇਰੀ ਖੁਆਇਸ਼ ਸੀ, ਜਿਹੜੀ ਥਾਂ ਤੇ ਮੈਂ ਆਉਣਾ ਚਾਹੁੰਦਾ ਸੀ, ਦਰਅਸਲ ਉਸ ਥਾਂ ਤੇ ਮੈਂ ਪਹੁੰਚ ਵੀ ਚੁੱਕਿਆ ਹਾਂ। ਤੇ ਮਹਾਰਾਜ ਕਹਿੰਦੇ ਕੱਲ ਜਿਹੜੀਆਂ ਥਾਵਾਂ ਤੋਂ ਮੈਂ ਲੁੱਟ ਕੇ ਚਲੇ ਜਾਣਾ, ਮਹਾਰਾਜ ਕਹਿੰਦੇ ਉਹ ਦਰਅਸਲ ਆਹੀ ਥਾਂ ਹੈ, ਚਮਕੌਰ ਦੀ ਇੱਕ ਕੱਚੀ ਗੜੀ। ਅੱਠ ਪੋਹ ਦਾ ਦਿਨ ਸਤਿਗੁਰੂ ਅੱਜ ਵਾਲੇ ਦਿਨ ਉੱਥੇ ਬਿਰਾਜਮਾਨ ਸੀ ਗੁਰੂ ਗੋਬਿੰਦ ਸਿੰਘ ਸਾਹਿਬ। ਤੇ ਜਦੋਂ ਮੇਰਾ ਪਾਤਸ਼ਾਹ ਆ ਰਾਤ ਜਿਹੜੀ ਬੀਤੀ ਹੈ, ਲੰਘ ਰਹੀ ਹੈ, ਇਹ ਮਹਾਰਾਜ ਜੀ ਨੇ ਉਸ ਗੜੀ ਦੇ ਵਿੱਚ ਬਤੀਤ ਕੀਤੀ ਹੈ। ਸਤਿਗੁਰੂ ਆਖਣ ਲੱਗੇ ਨਾ, ਸਿੱਖੋ, ਪਹੁੰਚ ਕੇ ਪਾਤਸ਼ਾਹ, ਸਿੱਖੋ, ਮੈਂ ਤੁਹਾਨੂੰ ਸਭਨਾਂ ਨੂੰ ਨਾ ਇੱਕ ਅਰਜ਼ ਫਰੋਸ਼ੀ ਕਰਦਾ, ਇੱਕ ਬੇਨਤੀ ਕਰਦਾ, ਮੇਰੀ ਬੇਨਤੀ ਨੂੰ ਸੁਣਿਓ। ਅੱਜ ਤਖਤਾਂ ਦਾ ਮਾਲਕ ਅਨੰਦਪੁਰ ਦਾ ਵਾਸੀ ਨੀਲੇ ਦਾ ਸ਼ਾਹ ਸਵਾਰ ਸਿੱਖਾਂ ਅੱਗੇ ਬੇਨਤੀ ਕਰਦਾ ਹੈ। ਸਿੱਖਾਂ ਦੇ ਪਾਤਸ਼ਾਹ ਬੇਨਤੀ, ਹਜ਼ੂਰ ਕਹਿੰਦੇ ਹਾਂ। ਮਹਾਰਾਜ ਕਹਿੰਦੇ ਸਿੱਖੋ, ਅੱਜ ਮੈਂ ਬੇਨਤੀ ਕਰਦਾ ਹਾਂ ਤੇ ਇੱਕ ਸੇਵਾ ਮੰਗਣੀ ਚਾਹੁੰਦਾ ਤੁਹਾਡੇ ਤੋਂ ਸਾਰਿਆਂ ਤੋਂ।
ਅੱਜ ਤਾਈਂ ਤਾਂ ਅਨੰਦਪੁਰ ਸਾਹਿਬ ਦੇ ਦਰਵਾਜ਼ਿਆਂ ਤੇ ਪਹਿਰਿਆਂ ਦੀ ਡਿਊਟੀ, ਰਾਤ ਦੀ ਜਿਹੜੀ ਸੇਵਾ ਤੁਸਾਂ ਕੀਤੀ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦਾ, ਮੇਰੇ ਸਿੱਖੋ, ਅੱਜ ਅੱਜ ਮੇਰੇ ਤੁਸੀਂ ਸਿਰ ਦੇ ਸੁਆਮੀ ਬਣ ਕੇ ਆਰਾਮ ਕਰੋ ਤੇ ਤੁਹਾਡੇ ਦਰਵਾਜ਼ੇ ਦਾ ਪਹਿਰੇਦਾਰ ਬਣ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਸੇਵਾਦਾਰ ਬਣ ਕੇ ਤੁਹਾਡੇ ਦਰਵਾਜ਼ੇ ਤੇ ਖਲੋ ਕੇ ਸੇਵਾ ਕਰੇਗਾ। ਇਹ ਮੇਰੀ ਬੇਨਤੀ ਹੈ ਖਾਲਸਾ ਜੀ। ਸਾਰੇ ਸਿੱਖ ਪਾਤਸ਼ਾਹ ਦੇ ਸਾਹਮਣੇ ਖੜੇ ਸਨ। ਹਜੂਰ ਦੇ ਬਚਨਾਂ ਨੂੰ ਬੜੀ ਪਿਆਰ ਨਾਲ ਸੁਣਦੇ ਸੀ ਉਹ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਸੀ ਵੀ ਵਿਛੋੜਾ ਤੇ ਪੈ ਹੀ ਚੁੱਕਿਆ, ਉਹਨੂੰ ਪਏ ਨੂੰ ਤੇ ਤਕਰੀਬਨ ਬਾਰਾਂ ਘੰਟੇ ਸਿਰ ਤੋਂ ਲੰਘ ਹੀ ਚੁੱਕੇ। ਸਵੇਰ ਅੰਮ੍ਰਿਤ ਵੇਲੇ ਤੋਂ ਪਤਾ ਨਹੀਂ ਮਾਤ ਜੀ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਮਹਿਲਾਂ ਦਾ ਕੋਈ ਖਬਰ ਨਹੀਂ। ਭਾਈ ਮਣੀ ਸਿੰਘ ਕਰੀਬੀ ਸਿੱਖ ਪਾਤਸ਼ਾਹ ਦਾ ਵਿਸ਼ਵਾਸ ਪਾਤਰ ਸਿੱਖ, ਉਹਦਾ ਪਤਾ ਨਹੀਂ ਕਿੱਥੇ ਹੈ। ਪਰ ਹਜੂਰ ਸਮੁੱਚੇ ਸਿੱਖਾਂ ਨੂੰ ਜਦੋਂ ਇੱਕ ਬੇਨਤੀ ਕਰਦੇ ਆ ਤੇ ਸਿੱਖ ਕਹਿੰਦੇ ਆ, ਨਹੀਂ ਪਾਤਸ਼ਾਹ, ਤੁਸੀਂ ਆਰਾਮ ਕਰੋਗੇ, ਪਹਿਰਾ ਦਰਅਸਲ ਅਸੀਂ ਕਰਾਂਗੇ। ਸਿੱਖਾਂ ਨੇ ਬੇਨਤੀ ਪਾਤਸ਼ਾਹ ਦੀ ਸਵੀਕਾਰ ਨਹੀਂ ਕੀਤੀ। ਉਹਨਾਂ ਜੀ ਕਿਉਂਕਿ ਸਰਸਾ ਲੰਘੇ ਸੀ, ਘੋੜਿਆਂ ਦੇ ਦੀਆਂ ਕਾਠੀਆਂ ਵੀ ਭਿੱਜੀਆਂ, ਕਾਠੀਆਂ ਦੇ ਥੱਲੇ ਰੱਖੇ ਹੋਏ ਬਸਤਰ ਵੀ ਭਿੱਜੇ ਹੋਏ। ਉਹਨਾਂ ਜੀ ਉਹ ਬਸਤਰ ਉਤਾਰੇ, ਜ਼ਮੀਨ ਤੇ ਵਿਛਾ ਦਿੱਤੇ ਤੇ ਖਜੂਰ ਦੇ ਸਾਹਿਬਜ਼ਾਦਿਆਂ ਦੇ ਘੋੜਿਆਂ ਦੇ ਥੱਲੋਂ ਬਸਤਰ ਉਤਾਰੇ, ਜ਼ਮੀਨ ਤੇ ਵਿਛਾ ਦਿੱਤੇ, ਘੋੜਿਆਂ ਦੀਆਂ ਕਾਠੀਆਂ ਦੇ ਸਿਰਹਾਣੇ ਲਾ ਦਿੱਤੇ ਤੇ ਸਾਹਿਬ ਨੂੰ ਬੇਨਤੀ ਕਰਕੇ ਕਿਹਾ, ਸਾਹਿਬ ਜੀ, ਤੁਸਾਂ ਦਾ ਤੇ ਤੁਸਾਂ ਦੇ ਸਾਹਿਬਜ਼ਾਦਿਆਂ ਦਾ ਆਸਨ ਤਿਆਰ ਹੈ, ਤੁਸੀਂ ਆਰਾਮ ਕਰੋ, ਅਸੀਂ ਅੱਜ ਸੇਵਾ ਕਰਾਂਗੇ। ਕਿੱਡੀ ਕਮਾਲ ਦੀ ਗੱਲ ਹੈ। ਪਾਤਸ਼ਾਹ ਜੀ ਸਜ ਚੁੱਕੇ ਸਨ ਉਸ ਆਸਨ ਤੇ, ਉਹ ਕੋਈ ਪਲੰਗਾ ਨਹੀਂ ਸੀ, ਜ਼ਮੀਨ ਤੇ ਵਿਛਾਇਆ ਹੋਇਆ ਉਹ ਭਿੱਜਿਆ ਹੋਇਆ ਸਿੱਲਾ ਬਸਤਰ, ਸਿੱਲੀ ਉਹ ਜ਼ਮੀਨ, ਸਿੱਲੀਆਂ ਉਹ ਕਾਠੀਆਂ, ਸਿੱਲੇ ਬਸਤਰਾਂ ਦੇ ਸਮੇਤ ਸਤਿਗੁਰੂ ਜੀ ਉਸ ਆਸਨਾਂ ਦੇ ਉੱਪਰ ਜਾ ਚੁੱਕੇ ਸਨ ਜਿਹੜੇ ਆਸਨ ਸਿੱਖਾਂ ਪਾਤਸ਼ਾਹ ਵਾਸਤੇ ਤਿਆਰ ਕੀਤੇ। ਜਦੋਂ ਹਜੂਰ ਸਜੇ, ਸਿੱਖਾਂ ਨੂੰ ਵੀ ਜਿਵੇਂ ਜਿਵੇਂ ਸਮਾਂ ਮਿਲਿਆ ਉਹਨਾਂ ਵੀ ਆਰਾਮ ਕੀਤਾ।
ਜਦੋਂ ਡੇਢ ਕੁ ਘੜੀ ਰਾਤ ਲੰਘ ਚੁੱਕੀ ਸੀ, ਡੇਢ ਘੜੀ ਰਾਤ ਬੀਤ ਚੁੱਕੀ ਸੀ, ਤੇ ਖਜੂਰ ਫਿਰ ਤੋਂ ਉੱਠ ਕੇ ਖੜੇ ਹੋਏ ਤੇ ਪਹਿਰੇ ਤੇ ਖੜੇ ਭਾਈ ਕੋਠਾ ਸਿੰਘ ਨੂੰ, ਭਾਈ ਮਦਨ ਸਿੰਘ ਨੂੰ ਕਹਿਣ ਲੱਗੇ, ਭਾਈ ਕੋਠਾ ਸਿਆਂ, ਭਾਈ ਮਦਨ ਸਿੰਘਾ, ਮੇਰੀ ਬੇਨਤੀ ਮੰਨੋ ਨਾ, ਤੁਸੀਂ ਆਰਾਮ ਕਰੋ, ਅਸੀਂ ਪਹਿਰਾ ਦੇਵਾਂਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦੂਜੀ ਵਾਰੀ ਕਹਿਣ ਤੇ ਉਹ ਸਿੱਖ ਆਰਾਮ ਕਰਨ ਵਾਸਤੇ ਚਲੇ ਗਏ ਤੇ ਪਾਤਸ਼ਾਹ ਉੱਥੇ ਫਿਰ ਪਹਿਰੇ ਤੇ ਚਲੇ ਗਏ। ਕਵੀ ਅੱਲਾ ਯਾਰ ਖਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉਹਨਾਂ ਸਤਿਗੁਰਾਂ ਦੇ ਗੁਰੂ ਗਰੀਬ ਨਿਵਾਜ ਪਾਤਸ਼ਾਹ ਦੇ ਉਸ ਚਿੱਤਰ ਨੂੰ ਆਪਣੇ ਬੋਲਾਂ ਦੇ ਵਿੱਚ ਬਹੁਤ ਸੋਹਣਾ ਖਿੱਚਦਾ ਹੈ। ਕਹਿੰਦਾ ਜਦੋਂ ਡੇਢ ਘੜੀ ਰਾਤ ਗਈ, ਜ਼ਿਕਰ ਏ ਖੁਦਾ ਮੇ ਖੇਮੇ ਸੇ ਨਿਕਲ ਆਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਦੋਂ ਆਪਣੇ ਕਦਮਾਂ ਦੇ ਨਾਲ ਉਸ ਕਦਮ ਫਰੋਸ਼ੀ ਕਰ ਰਹੇ ਨੇ, ਜਦੋਂ ਟਹਿਲ ਰਹੇ ਨੇ, ਤੇ ਖਜੂਰ ਟਹਿਲਦਿਆਂ ਟਹਿਲਦਿਆਂ ਇੱਕ ਅੰਦਰੋਂ ਅੰਦਰੋਂ ਦੁਆ ਕਰਦੇ ਪਏ। ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇ। ਦੁਆ ਕਿਹੜੀ ਸੀ? ਥੇ ਚਾਰ ਅਬ ਦੋ ਹੈ, ਕੱਲ ਦੋ ਵੀ ਨਾ ਹੋਂਗੇ, ਸ਼ੁਕਰ ਕਰੇਂਗੇ ਉਸ ਅਕਾਲ ਕਾ ਅਗਰ ਇਹ ਵੀ ਨਾ ਹੋਂਗੇ। ਐ ਮੌਲਾ, ਚਾਰ ਪੁੱਤਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਤੋਂ ਤੁਰਿਆ ਸਾਂ, ਪਰ ਅੱਜ ਚਮਕੌਰ ਦੀ ਗੜੀ ਤੱਕ ਪਹੁੰਚਣ ਤੱਕ ਮੇਰੇ ਕੋਲ ਸਿਰਫ ਦੋ ਰਹਿ ਗਏ। ਕੱਲ ਨੂੰ ਇਹਨਾਂ ਦੋਨਾਂ ਨੇ ਵੀ ਜੂਝ ਕੇ ਸ਼ਹਾਦਤ ਦੇ ਜਾਮ ਪੀ ਜਾਣੇ ਆ। ਮਹਾਰਾਜ ਕਹਿੰਦੇ ਸ਼ੁਕਰ, ਚਾਰਾਂ ਵੇਲੇ ਵੀ ਸ਼ੁਕਰ, ਦੋਵਾਂ ਵੇਲੇ ਵੀ ਸ਼ੁਕਰ, ਤੇ ਜਦੋਂ ਦੋ ਚਲੇ ਗਏ ਪਾਤਸ਼ਾਹ ਕਹਿੰਦੇ ਸ਼ੁਕਰਾਨਾ ਤਾਂ ਵੀ ਆਪਣੀ ਮੁਖ ਚੋਂ, ਐ ਮੌਲਾ, ਐ ਅਕਾਲ ਪੁਰਖ, ਐ ਖੁਦਾ ਤੇਰਾ ਕਰਾਂ, ਐ ਖੁਦਾਵੰਤ ਖੁਸ਼ ਹੂੰ, ਖੁਸ਼ ਹਾਂ, ਪਰਵਾਹ ਕੋਈ ਨਹੀਂ, ਚਿਹਰੇ ਤੇ ਉਦਾਸੀ ਕੋਈ ਨਹੀਂ। ਐ ਖੁਦਾਵੰਤ ਖੁਸ਼ ਹੂੰ ਤੇਰੀ ਰਜ਼ਾ ਮੇ, ਜਿਹੜੀ ਤੇਰੀ ਰਜ਼ਾ ਹੈ, ਜਿਹੜਾ ਤੇਰਾ ਹੁਕਮ ਹੈ, ਇਹਦੇ ਵਿੱਚ ਖੁਸ਼ ਹਾਂ, ਬਿਲਕੁਲ ਵੀ ਇੱਕ ਪਰਸੈਂਟ ਦੀ ਫਿਕਰ ਨਹੀਂ, ਟੈਨਸ਼ਨ ਨਹੀਂ ਕੋਈ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਰਾਤ ਦੇ ਵਕਤ, ਆ ਜਿਹੜੀ ਰਾਤ ਲੰਘੀ ਹੈ, ਇਸ ਵਕਤ ਗੱਲਾਂ ਕਰਦੇ ਸੀ ਤੇ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ। ਤੇ ਨਾਲ ਨਾਲ ਜਦੋਂ ਰਾਤ ਬੀਤ ਰਹੀ ਸੀ, ਮਹਾਰਾਜ ਜੀ ਉਹਨਾਂ ਸਿੱਖਾਂ ਦੀਆਂ ਦਸਤਾਰਾਂ ਠੀਕ ਕਰ ਰਹੇ ਸਨ ਜਿਹੜੇ ਸੌਂਦਿਆਂ ਵਕਤ ਕਦੀ ਕਿਸੇ ਦੇ ਕੇਸ ਖੁੱਲੇ, ਕਿਸੇ ਦੀਆਂ ਦਸਤਾਰਾਂ ਖੁੱਲੀਆਂ। ਪਾਤਸ਼ਾਹ ਨੇ ਸਭਨਾਂ ਦੀਆਂ ਦਸਤਾਰਾਂ ਠੀਕ ਕੀਤੀਆਂ, ਕਿਸੇ ਦੀ ਸੋਹਲ ਗਰਦਨ ਨੂੰ ਚੁੰਮਿਆ, ਕਿਸੇ ਦੇ ਚਰਨਾਂ ਨੂੰ ਪਾਤਸ਼ਾਹ ਚੁੰਮਣ ਬੈਠੇ ਤੇ ਨਾਲ ਕਹਿ ਰਹੇ ਸਨ, ਇਹਨਾਂ ਸੋਹਲ ਗਰਦਨਾਂ ਦੇ ਉੱਪਰ ਕੱਲ ਨੂੰ ਸ਼ਮਸ਼ੀਰਾਂ ਚੱਲਣੀਆਂ ਨੇ, ਕੱਲ ਨੂੰ ਇਹਨਾਂ ਮੇਰੇ ਬਹਾਦਰ ਨੌਜਵਾਨਾਂ ਨੇ ਜੂਝ ਕੇ ਸਵਾ ਸਵਾ ਲੱਖ ਦੇ ਨਾਲ ਸ਼ਹਾਦਤ ਦੇ ਜਾਮ ਪੀਣੇ ਆ। ਇੰਨੇ ਨੂੰ ਉਹ ਬਾਹਰ ਦਾ ਘੇਰਾ ਵੀ ਉਸੇ ਤਰ੍ਹਾਂ ਪੈ ਚੁੱਕਿਆ ਸੀ ਜਿਵੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੀ। ਤੇ ਮਹਾਰਾਜ ਸਭ ਕੁਝ ਵੇਖਦੇ ਰਹੇ, ਸਹਿਣ ਵੀ ਕਰਦੇ ਰਹੇ, ਅੰਦਰ ਨੂੰ ਧੀਰਜ ਵੀ ਪਾਤਸ਼ਾਹ ਦਿੰਦੇ ਰਹੇ। ਅੰਮ੍ਰਿਤ ਵੇਲਾ ਹੋ ਚੁੱਕਾ ਸੀ, ਆ ਸਮਾਂ ਜਿਹੜਾ ਚੱਲ ਰਿਹਾ ਅੱਠ ਪੋਹ ਦੀ ਸਵੇਰ। ਸਤਿਗੁਰਾਂ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਆਵਾਜ਼ਾਂ ਮਾਰੀਆਂ, ਪੁੱਤਰ ਅਜੀਤ ਸਿੰਘ ਉੱਠੋ, ਪੁੱਤਰ ਜੁਝਾਰ ਸਿੰਘ ਉੱਠੋ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ ਵਰਗਿਆਂ ਨੂੰ ਆਵਾਜ਼ਾਂ ਮਾਰੀਆਂ, ਭਾਈ ਕੋਠਾ ਸਿੰਘ ਵਰਗਿਆਂ ਨੂੰ, ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ, ਬਾਬਾ ਜੀਵਨ ਸਿੰਘ ਵਰਗਿਆਂ ਨੂੰ ਆਵਾਜ਼ਾਂ ਮਾਰੀਆਂ, ਉੱਠੋ। ਪਾਤਸ਼ਾਹ ਕਹਿੰਦੇ ਆਪਾਂ ਬਾਹਰ ਖੜੇ ਦੁਸ਼ਮਣ ਦੇ ਨਾਲ ਮੁਕਾਬਲਾ ਕਰਨਾ ਹੈ, ਉੱਠੋ, ਖੜੇ ਹੋ। ਹਜੂਰ ਦਾ ਹੁਕਮ ਪਾ ਕੇ ਸਮੁੱਚੇ ਸਿੱਖ ਉੱਠੇ ਤੇ ਫਿਰ ਪਾਤਸ਼ਾਹ ਉਹਨਾਂ ਨੂੰ ਜਥਿਆਂ ਦੇ ਰੂਪ ਵਿੱਚ ਭੇਜਦੇ। ਆਪਾਂ ਸਾਰੇ ਜਥੇ ਕਹਿ ਨਹੀਂ ਹੋਣੇ, ਮੈਂ ਸੰਖੇਪ ਜਿਹਾ ਕਹਿੰਦਾ ਜਾਵਾਂ। ਉਹਨਾਂ ਵਿੱਚ ਕਈਆਂ ਵਿਦਵਾਨਾਂ ਅੱਠ ਸਿੰਘਾਂ ਦਾ ਜ਼ਿਕਰ ਕੀਤਾ, ਕਿਸੇ ਜੀ ਪੰਜਾਂ ਦਾ ਜ਼ਿਕਰ ਕੀਤਾ। ਚਲੋ ਹੈ ਤਾਂ ਇੱਕ ਜਥਾ ਹੀ ਨਾ, ਪੰਜ ਸਿੰਘਾਂ ਦਾ, ਅੱਠ ਸਿੰਘਾਂ ਦਾ। ਤੇ ਬਾਹਰ ਦਾ ਮੁਕਾਬਲਾ, ਬਾਹਰ ਦੀ ਫੌਜ ਸਵਾ ਲੱਖ, ਇੱਕ ਸਿੱਖ ਨੂੰ ਸਵਾ ਸਵਾ ਲੱਖ ਫੌਜ ਆਉਂਦੀ। ਬਾਹਰ ਦੀ ਫੌਜ ਦਸ ਲੱਖ ਦੇ ਕਰੀਬ ਖੜੀ। ਤੇ ਤੁਸੀਂ ਆਪ ਅੰਦਾਜ਼ਾ ਲਾਓ, ਬੰਦੇ ਨਾਲ ਬੰਦਾ ਜੁੜਿਆ ਖੜਾ ਹੈ, ਕਿੰਨੇ ਮੀਲਾਂ ਦੇ ਵਿੱਚ ਉਹ ਦਸ ਲੱਖ ਦੀ ਫੌਜ ਖੜੀ ਹੋਵੇਗੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਉਸ ਅਟਾਰੀ ਤੋਂ ਖਲੋ ਕੇ ਆਪਣੀਆਂ ਫੌਜਾਂ ਸਮੇਤ ਵੇਖਦੇ ਐ ਕਿੱਡਾ ਲੰਮਾ ਇਹਨਾਂ ਦਾ ਘੇਰਾ, ਪਰ ਫਿਰ ਵੀ ਦਿਲ ਨਹੀਂ ਦਹਿਲਦਾ, ਆਪਣੇ ਸਿੱਖਾਂ ਨੂੰ ਹੌਸਲਾ ਦਿੰਦੇ ਐ, ਸਿੱਖੋ ਤਿਆਰ ਬਰ ਤਿਆਰ ਹੋਵੋ। ਜਥਾ ਭੇਜਦੇ ਐ। ਪਾਤਸ਼ਾਹ ਜੀ ਦਾ ਪਹਿਲਾ ਜਥਾ ਜੂਝਦਾ ਹੋਇਆ ਸ਼ਹਾਦਤ ਦਾ ਜਾਮ ਪੀ ਜਾਂਦਾ। ਫਿਰ ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਥਾ ਭੇਜਦੇ ਐ। ਭਾਈ ਅਜੀਤ ਸਿੰਘ ਜੀ ਦੇ ਜਥੇ ਨੂੰ ਜਦੋਂ ਪਾਤਸ਼ਾਹ ਨੇ ਤਿਆਰ ਬਰ ਤਿਆਰ ਕੀਤਾ, ਤੇ ਖਜੂਰ ਕਹਿੰਦੇ ਜਿੱਦਨ ਤੇਰਾ ਜਨਮ ਹੋਇਆ ਸੀ ਉਦਨ ਭਗਾਣੀ ਦਾ ਜੱਗ ਜਿੱਤਿਆ ਸੀ। ਇਸੇ ਖੁਸ਼ੀ ਵਿੱਚ ਪੁੱਤਰ ਤੇਰਾ ਨਾਮ ਅਜੀਤ ਸਿੰਘ ਰੱਖਿਆ ਹੈ। ਵੇਖੀ ਜੰਗ ਦੇ ਵਿੱਚ ਕਿਤੇ ਪਿੱਠ ਨਾ ਵਿਖਾਈ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜਦੋਂ ਹੌਸਲਾ ਦੇ ਕੇ, ਥਾਪੜਾ ਦੇ ਕੇ, ਪੱਥਾ ਤੀਰਾਂ ਨਾਲ ਭਰ ਕੇ, ਸ਼ਸਤਰ ਸਜਾ ਕੇ ਤੇ ਆਪਣੇ ਪੁੱਤਰ ਨੂੰ ਬਿਠਾ ਕੇ ਘੋੜੇ ਤੇ ਜਦੋਂ ਰਵਾਨਾ ਕਰਦੇ ਆ, ਇੱਕ ਮਾਂ ਨੇ, ਇੱਕ ਬਾਪ ਨੇ ਜੇ ਪੁੱਤਰ ਧੀ ਨੂੰ ਸਕੂਲ ਵਿੱਚ ਵੀ ਤੋਰਨਾ ਹੋਵੇ ਤੇ ਬੂਹੇ ਤੇ ਖੜ ਕੇ ਤੱਕਦੇ ਰਹਿੰਦੇ ਆ ਵੀ ਸਾਡਾ ਬੱਚਾ ਠੀਕ ਤਰੀਕੇ ਬੈਠ ਗਿਆ ਵੈਨ 'ਚ, ਨਾਲੇ ਉਹਨੇ ਕੁਝ ਘੰਟਿਆਂ ਬਾਅਦ ਵਾਪਸ ਆ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਿਗਰਾ, ਜਿਹੜੇ ਸਾਧ ਸੰਗਤ ਅੱਜ ਪੁੱਤਰ ਤੋਰਦੇ ਆ ਤੇ ਵਾਪਸ ਵੀ ਜਿੰਨਾ ਨਹੀਂ ਆਉਣਾ, ਪਰ ਤਾਂ ਵੀ ਇੰਨੇ ਹੌਸਲੇ ਨਾਲ ਤੋਰਦੇ ਆ ਵੀ ਜਾਓ ਮੇਰੇ ਜਾਬਾਜ਼, ਜਾ ਕੇ ਜੂਝੋ, ਸ਼ਹਾਦਤ ਦਾ ਜਾਮ ਪੀਵੋ, ਅਕਾਲ ਪੁਰਖ ਤੁਹਾਡੇ ਅੰਗ ਸੰਗ ਹੋਵੇ। ਇਹ ਥਾਪੜਾ ਗੁਰੂ ਗੋਬਿੰਦ ਸਿੰਘ ਸਾਹਿਬ ਦਿੰਦੇ ਆ। ਦੁਨੀਆ ਦੇ ਨਕਸ਼ੇ ਤੇ ਇਹੋ ਜਿਹਾ ਆਪਾਂ ਨੂੰ ਸਤਿਗੁਰਾਂ ਸਤਿਗੁਰੂ ਨਹੀਂ ਮਿਲ ਸਕਦਾ ਦੁਨੀਆ ਦੇ ਨਕਸ਼ੇ ਤੇ। ਜਦੋਂ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆਗਿਆ ਪਾ ਕੇ ਬਾਬਾ ਜੀ ਗਏ, ਬਾਬਾ ਅਜੀਤ ਸਿੰਘ ਜੂਝੇ ਉਸ ਦੁਸ਼ਮਣ ਦੇ ਨਾਲ, ਪਹਿਲਾਂ ਬਰਛੀ ਨੂੰ ਵਾਹੁੰਦੇ ਆ, ਪਹਿਲਾਂ ਧਨੁੱਖ ਦੇ ਵਿੱਚ ਉਹ ਤੰਦੀ ਤੇ ਚੜਾ ਕੇ ਤੀਰਾਂ ਨੂੰ ਚਲਾਉਂਦੇ ਆ, ਆਪਣੀ ਤਲਵਾਰ ਨੂੰ ਵਾਹੁੰਦੇ ਆ। ਅੱਜ ਵੀ ਤੁਸੀਂ ਦਰਸ਼ਨ ਕਰੋ, ਇੱਕ ਤਾਂ ਦਰਸ਼ਨ ਕਰਦੇ ਹੋ ਗੁਰਦੁਆਰਾ ਚਮਕੌਰ ਦੀ ਗੜ੍ਹੀ ਉੱਚੀ, ਇੱਕ ਨਾਲ ਹੀ ਤੁਸੀਂ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹੋ ਗੁਰਦੁਆਰਾ ਕਤਲਗੜ੍ਹ ਸਾਹਿਬ। ਤੇ ਮੇਰੀ ਬੇਨਤੀ ਹੈ, ਜਦੋਂ ਦਰਸ਼ਨ ਕਰਨ ਵਾਸਤੇ ਜਾਈਏ ਤੇ ਕੇਵਲ ਬਾਹਰੋਂ ਲੱਗਿਆ ਸੰਗਮਰਮਰ ਦਾ ਪੱਥਰ ਵੇਖ ਕੇ ਨਾ ਵਾਪਸੀ ਕਰ ਦਈਏ। ਉੱਥੇ ਲੱਗੇ ਇਤਿਹਾਸ ਦੇ ਬੋਰਡ, ਉੱਥੇ ਪਈਆਂ ਇਤਿਹਾਸਕ ਜਿਹੜੀਆਂ ਸਾਡੇ ਸ਼ਸਤਰ ਨੇ, ਵਸਤੂਆਂ ਨੇ, ਉਹਨਾਂ ਦੇ ਜ਼ਰੂਰ ਇੱਕ ਵਾਰੀ ਦੀਦਾਰ ਕਰੀਏ ਵੀ ਮੇਰੇ ਸਤਿਗੁਰਾਂ ਦੇ, ਮੇਰੇ ਸਾਹਿਬ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦੇ ਇਹਨਾਂ ਨੂੰ ਜਿਹੜੇ ਸ਼ੁਭ ਹੱਥ ਲੱਗੇ ਹੋਏ ਆ, ਇਹ ਮੇਰੇ ਸਤਿਗੁਰਾਂ ਦੀ, ਇਹ ਮੇਰੇ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦੇ ਸ਼ਸਤਰ ਨੇ। ਚਮਕੌਰ ਦੀ ਉਸ ਕੱਚੀ ਗੜ੍ਹੀ ਤੋਂ ਬਾਅਦ ਜਦੋਂ ਤੁਸੀਂ ਉੱਪਰ ਦੀਦਾਰ ਕਰਕੇ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹੋ ਗੁਰਦੁਆਰਾ ਕਤਲਗੜ੍ਹ ਸਾਹਿਬ, ਤੇ ਉੱਥੇ ਇੱਕ ਖਿੜਕੀ ਦੇ ਵਿੱਚ ਸੁਸ਼ੋਭਿਤ ਹੈ ਇੱਕ ਸ੍ਰੀ ਸਾਹਿਬ ਜਿਹਦੇ ਦੋ ਹਿੱਸੇ ਹੋਏ ਪਏ ਹੈ ਤੇ ਬਿਲਕੁਲ ਸਾਧ ਸੰਗਤ ਇਸ ਤਰ੍ਹਾਂ ਵੀ ਜਿਵੇਂ ਦੁਸ਼ਮਣ ਦਾ ਆਹੂ ਲਾਹੁੰਦਿਆਂ ਲਾਹੁੰਦਿਆਂ ਜਿਹੜੀ ਖੁੰਢੀ ਹੋ ਚੁੱਕੀ ਹੋਵੇ। ਅੱਜ ਵੀ ਸੁਸ਼ੋਭਿਤ ਹੈ, ਉੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਲਿਖਿਆ ਬਕਾਇਦਾ ਕਿ ਇਹ ਉਹ ਸ੍ਰੀ ਸਾਹਿਬ ਹੈ ਜਿਹੜੀ ਬਾਬਾ ਅਜੀਤ ਸਿੰਘ ਨੇ ਦੁਸ਼ਮਣ ਨੂੰ ਵਾਹੁੰਦਿਆਂ ਵਾਹੁੰਦਿਆਂ ਵਰਤੀ ਤੇ ਜ਼ਮੀਨ ਤੇ ਦੋ ਟੁਕੜੇ ਹੋ ਕੇ ਡਿੱਗ ਪਈ। ਉਹ ਤਸਵੀਰ ਤੁਸੀਂ ਉੱਥੇ ਪੁਰਾਤਨ ਤੱਕੋਗੇ, ਜਿਹੜੀ ਤਸਵੀਰ ਕਿਸੇ ਸਮੇਂ ਕੱਚੀ ਗੜ੍ਹੀ ਦੀ ਕਿਸੇ ਲਈ, ਅੱਜ ਵੀ ਉੱਥੇ ਸ਼ੀਸ਼ੇ ਦੇ ਵਿੱਚ ਉਹ ਸੁਸ਼ੋਭਿਤ ਹੈ। ਕਿਉਂ? ਕਿਉਂਕਿ ਅਸੀਂ ਕੇਵਲ ਬਾਹਰੋਂ ਸੰਗਮਰਮਰ ਦਾ ਪੱਥਰ ਵੇਖਿਆ, ਇਮਾਰਤਾਂ ਵੇਖੀਆਂ, ਵਾਪਸੀ ਕਰ ਦਿੱਤੀ, ਪਰ ਉੱਥੇ ਨਾ ਇਤਿਹਾਸ ਦੇ ਬੋਰਡ ਤੇ ਨਿਗਾਹ ਮਾਰੀ, ਨਾ ਉਹਨਾਂ ਚਾਲੀ ਸਿੰਘਾਂ ਦੇ ਨਿਗਾਹ ਮਾਰੀ ਜਿਹੜੇ ਉਹ ਚਾਲੀਆਂ ਸਿੰਘਾਂ ਦੇ ਉੱਥੇ ਨਾਮ ਲਿਖੇ ਪਏ। ਕੌਣ ਤੱਕੇਗਾ, ਕੌਣ ਪੜ੍ਹੇਗਾ? ਜੇ ਅਸੀਂ ਨਾ ਪੜ੍ਹਾਂਗੇ, ਅਸੀਂ ਨਾ ਤੱਕਾਂਗੇ ਤੇ ਬੱਚਿਆਂ ਨੂੰ ਕੌਣ ਦੱਸੂਗਾ? ਕਵੀ ਅੱਲਾ ਯਾਰ ਖਾਂ ਜੋਗੀ ਇੱਕ ਪੰਥ ਨੂੰ ਮਿਹਣਾ ਮਾਰ ਕੇ, ਕੌਮ ਨੂੰ ਹਲੂਣਾ ਦੇ ਕੇ ਕਹਿੰਦਾ ਕਿ ਤੁਸੀਂ ਮੱਕਾ ਕਿੱਥੇ ਲੱਭ ਰਹੇ ਹੋ? ਕਿਹੜੇ ਮੱਕੇ ਦੇ ਉੱਪਰ ਜਾਣ ਦੀ ਤੁਸੀਂ ਤਿਆਰੀ ਕਰ ਰਹੇ ਹੋ? ਤੁਹਾਡੇ ਕੋਲੇ ਸਭ ਤੋਂ ਕੀਮਤੀ ਮੱਕਾ ਹੈ ਚਮਕੌਰ ਸਾਹਿਬ ਦੀ ਗੜ੍ਹੀ। ਹਿੰਦੁਸਤਾਨ ਦੇ ਵਿੱਚ ਜੇ ਕੋਈ ਕਵੇ ਕਿ ਮੈਂ ਕਿਸੇ ਤੀਰਥ ਤੇ ਜਾਣਾ ਹੈ, ਤੇ ਕਵੀ ਅੱਲਾ ਯਾਰ ਖਾਂ ਕਹਿੰਦੇ ਮੈਂ ਇਹੀ ਕਵਾਂਗਾ, ਹਿੰਦ ਮੇ ਤੀਰਥ ਹੈ एक तीर्थ है यात्रा के लिए, जहां बाप ने कटाए बच्चे खुदा के। ਹਿੰਦੁਸਤਾਨ ਦੇ ਦਾ ਜ਼ਿਕਰ ਕਰਦੇ ਆ। ਅਸੀਂ ਕਿਹੜੇ ਮਿਊਜ਼ੀਅਮ, ਅਸੀਂ ਕਿੱਥੇ ਕਿੱਥੇ ਘੁੰਮ ਆਏ ਜੀ, ਚਮਕੌਰ ਸਾਹਿਬ ਦੀ ਗੜ੍ਹੀ ਦਾ ਅਸੀਂ ਦੀਦਾਰ ਨਾ ਕਰ ਸਕੇ। ਕੋਈ ਲੰਮਾ ਸਫ਼ਰ ਨਹੀਂ, ਕੋਈ ਔਖਾ ਰਸਤਾ ਨਹੀਂ, ਬੜਾ ਆਸਾਨੀ ਜਾਂ ਪਹੁੰਚ ਜਾਣਾ ਉੱਥੇ। ਤੇ ਖੈਰ ਮੇਰੀ ਬੇਨਤੀ ਸੁਣਿਓ, ਬਾਬਾ ਅਜੀਤ ਸਿੰਘ ਨੇ ਜਦੋਂ ਸ੍ਰੀ ਸਾਹਿਬ ਟੁੱਟ ਕੇ ਜ਼ਮੀਨ ਤੇ ਡਿੱਗੀ, ਆਪਣੀ ਉਸ ਬਰਛੀ ਨੂੰ ਵਾਹਿਆ। ਅਖੀਰ ਉਹ ਬਰਛੀ ਦਾ ਜਿਹੜਾ ਨੁਕੀਲਾ ਖੀਸਾ, ਫਾਲਾ ਕਹਿ ਲਓ, ਉਹ ਕਿਸੇ ਮੁਗਲ ਫੌਜ ਦੇ ਸਿਪਾਹੀ ਦੇ, ਕਿਸੇ ਪਹਾੜੀ ਫੌਜ ਦੇ ਸਿਪਾਹੀ ਦੇ ਸਰੀਰ ਵਿੱਚ ਰਹਿ ਗਿਆ, ਬਰਛੀ ਟੁੱਟ ਗਈ। ਅੱਜ ਗੁਰੂ ਸਾਹਿਬ ਜੀ ਦਾ ਸਾਹਿਬਜ਼ਾਦਾ ਬਿਲਕੁਲ ਇਕੱਲਾ ਖੜਾ ਸੀ। ਆ ਜਿਹੜੀ ਦੁਪਹਿਰ ਆਉਣੀ ਹੈ, ਦੁਪਹਿਰ ਦੇ ਵਕਤ ਅਸੀਂ ਸੂਰਜ ਦੀ ਰੌਸ਼ਨੀ ਦਾ ਆਨੰਦ ਮਾਣਾਂਗੇ, ਉਹਦੀ ਧੁੱਪ ਨੂੰ ਸੇਕਾਂਗੇ। ਮੇਰਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਾਹਿਬਜ਼ਾਦਾ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵੱਲ ਕਰਕੇ ਮੁਖ ਆਖਰੀ ਬੁਲਾ ਕੇ ਫਤਿਹ। ਉਸ ਵਕਤ ਪਾਤਸ਼ਾਹ ਮੇਰਾ ਪਾਤਸ਼ਾਹ ਦਾ ਉਹ ਸਾਹਿਬਜ਼ਾਦਾ ਜ਼ਮੀਨ ਤੇ ਡਿੱਗੇਗਾ ਤੇ ਸਾਹਿਬਜ਼ਾਦੇ ਦੀ ਸ਼ਹਾਦਤ ਤੇ ਗੁਰੂ ਕਲਗੀਧਰ ਪਾਤਸ਼ਾਹ ਜੈਕਾਰਿਆਂ ਦੇ ਨਾਲ ਖੁਸ਼ੀ ਦਾ ਇਜ਼ਹਾਰ ਕਰੇਗਾ। ਅੱਜ ਦਾ ਦੁਪਹਿਰ ਜਿਹੜਾ ਆਉਣਾ ਹੈ, ਜਿਹੜੀ ਦੁਪਹਿਰ ਦੇ ਵਿੱਚ ਅਸੀਂ ਸਭਨਾਂ ਨੇ ਧੁੱਪ ਦਾ ਆਨੰਦ ਮਾਣਨਾ, ਉਸ ਵਕਤ ਇਹ ਸ਼ਹਾਦਤ ਹੋਣੀ ਹੈ। ਤੇ ਜਦੋਂ ਸ਼ਾਮ ਦਾ ਸੂਰਜ ਛਿਪਣਾ ਹੈ, ਉਸ ਵਕਤ ਸ਼ਹਾਦਤ ਹੋਣੀ ਹੈ ਬਾਬਾ ਜੁਝਾਰ ਸਿੰਘ ਦੀ। ਜਦੋਂ ਖਜੂਰ ਦੇ ਸਾਹਮਣੇ ਸਤਿਗੁਰੂ ਜੀ ਦਾ ਸਾਹਿਬਜ਼ਾਦਾ ਆ ਕੇ ਕਹਿੰਦਾ, ਮਹਾਰਾਜ ਮੈਨੂੰ ਆਗਿਆ। ਭਾਈ ਦਇਆ ਸਿੰਘ ਵਰਗੇ ਕਹਿੰਦੇ ਆ, ਨਹੀਂ ਸਤਿਗੁਰੂ, ਭਾਈ ਅਜੀਤ ਸਿੰਘ ਸ਼ਹੀਦ ਹੋ ਚੁੱਕਿਆ, ਇੱਕ ਪੁੱਤਰ ਤੇ ਆਪਣੇ ਕੋਲ ਰੱਖੋ। ਮਹਾਰਾਜ ਕਹਿੰਦੇ, ਨਹੀਂ ਦਇਆ ਸਿੰਘ, ਅਸੀਂ ਆਪ ਆਵਾਜ਼ ਨਹੀਂ ਮਾਰੀ, ਆਪਣੀ ਭਾਵਨਾ ਨਾਲ ਆਇਆ ਹੈ ਤੇ ਇਹਦੀ ਭਾਵਨਾ ਨੂੰ ਅਸੀਂ ਭਾਗ ਲਾਉਣੇ ਹੈ, ਇਹਦੀ ਭਾਵਨਾ ਨੂੰ ਅਸੀਂ ਪੂਰਿਆਂ ਕਰਨਾ ਹੈ। ਮਹਾਰਾਜ ਜੀ ਨੇ ਆਪ ਹੱਥੀ ਸ਼ਸਤਰ ਸਜਾ ਕੇ ਆਪਣੇ ਪੁੱਤਰ ਨੂੰ ਜੰਗ ਵੱਲ ਤੋਰ ਦਿੱਤਾ ਤੇ ਬਚਨ ਕੀਤਾ, ਪੁੱਤਰ ਜੀ ਜਦੋਂ ਤੁਸੀਂ ਮੈਦਾਨੇ ਜੰਗ ਵਿੱਚ ਜਾਓਗੇ ਤੇ ਮੈਂ ਤੁਹਾਨੂੰ ਤੀਰਾਂ ਦੀ ਛਾਂ ਥੱਲੇ ਪਾਤਸ਼ਾਹ ਕਹਿੰਦੇ ਵਿਦਾ ਕਰਾਂਗਾ। ਹਜੂਰ ਨੇ ਜਦੋਂ ਬਾਬਾ ਅਜੀਤ ਸਿੰਘ ਜੂਝੇ ਤੇ ਉਸ ਵਕਤ ਉਸ ਮੁਗਲੀਆ ਫੌਜ ਦੇ ਉੱਪਰ ਤੀਰ ਨਹੀਂ ਛੱਡਿਆ, ਕੇਵਲ ਵੇਖਦੇ ਰਹੇ ਆਪਣੇ ਪੁੱਤਰ ਨੂੰ ਜੂਝਣ ਵਾਸਤੇ। ਜਦੋਂ ਬਾਬਾ ਜੁਝਾਰ ਸਿੰਘ ਨੂੰ ਤੋਰਿਆ ਤੇ ਮਹਾਰਾਜ ਜੀ ਨੇ ਤੀਰ ਛੱਡਿਆ ਤੇ ਗਿਆਤ ਕਰਾਉਣ ਵਾਸਤੇ ਕਿ ਜੇ ਅਜੀਤ ਸਿੰਘ ਸ਼ਹੀਦ ਹੋ ਚੁੱਕਾ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੁਝ ਪਿਆਰੇ ਸ਼ਹੀਦ ਹੋ ਚੁੱਕੇ ਹੈ, ਤੇ ਅਜੇ ਗੁਰੂ ਗੋਬਿੰਦ ਸਿੰਘ ਸਾਹਿਬ ਨਹੀਂ ਮੁੱਕਿਆ, ਗੁਰੂ ਗੋਬਿੰਦ ਸਿੰਘ ਸਾਹਿਬ ਅਜੇ ਵੀ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਿੰਦਾ ਬੈਠਾ ਹੈ। ਇਹ ਗਿਆਤ ਕਰਾਉਣ ਵਾਸਤੇ ਜਦੋਂ ਉੱਥੇ ਜੂਝੇ ਬਾਬਾ ਜੁਝਾਰ ਸਿੰਘ ਉਸੇ ਤਰ੍ਹਾਂ ਸ਼ਸਤਰਾਂ ਨੂੰ ਚਲਾਇਆ ਤੇ ਸਾਧ ਸੰਗਤ ਇਧਰੋਂ ਪਾਤਸ਼ਾਹ ਜੀ ਦੇ ਮੁਖ ਦੇ ਵਿੱਚੋਂ ਜੈਕਾਰੇ ਗੂੰਜ ਰਹੇ ਸੀ, ਉਧਰੋਂ ਬਾਬਾ ਜੁਝਾਰ ਸਿੰਘ ਸ਼ਹਾਦਤ ਦਾ ਜਾਮ ਪੀ ਰਹੇ ਸੀ। ਸ਼ਾਮ ਦੇ ਸੂਰਜ ਦੀ ਜਿਹੜੀ ਟਿੱਕੀ ਹੈ ਉਹ ਛਿਪ ਚੁੱਕੀ ਸੀ। ਇੱਕੋ ਦਿਨ ਦੇ ਵਿੱਚ ਪੰਜ ਚਾਰ ਘੰਟਿਆਂ ਦੇ ਵਕਫੇ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਜ ਵਾਲੇ ਦਿਨ ਦੋ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਹੈ। ਇੱਕੋ ਵਕਫੇ ਦੇ ਨਾਲ ਇੱਕ ਅਠਾਰਾਂ ਉੱਨੀ ਸਾਲਾਂ ਦਾ ਨੌਜਵਾਨ ਹੈ ਅਜੀਤ ਸਿੰਘ, ਇੱਕ ਜੁਝਾਰ ਸਿੰਘ ਜਿਹਦੀ ਚੌਦਾਂ ਸਾਲਾਂ ਦੀ ਆਰਬਲਾ ਹੈ। ਮਹਾਰਾਜ ਪਾਤਸ਼ਾਹ ਜੀ ਨੇ ਇੰਨਾ ਸ਼ੁਕਰ ਮਨਾਇਆ ਉਸ ਅਕਾਲ ਪੁਰਖ ਦਾ ਸ਼ਹਾਦਤ ਤੋਂ ਬਾਅਦ ਤੇ ਬਚਨ ਕਹੇ, ਕਹਿੰਦੇ ਧੰਨ ਹੈ ਜੁਝਾਰ ਸਿੰਘ, ਤੂੰ ਇੰਨੀ ਬਹਾਦਰੀ ਨਾਲ ਜੂਝਿਆ। ਧੰਨ ਹੈ ਅਜੀਤ ਸਿੰਘ, ਤੂੰ ਇੰਨੀ ਇਹਨੂੰ ਕਮਾਲ ਦੀ ਸ਼ਸਤਰ ਵਿੱਦਿਆ ਸਿਖਾਈ। ਅੱਜ ਮੈਂ ਪਹਿਲੀ ਦਫਾ ਦੇਖੀ ਹੈ ਸਤਿਗੁਰੂ ਪਾਤਸ਼ਾਹ ਜੀ ਉਸ ਦੀ ਸ਼ਹਾਦਤ ਤੇ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਆ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜੀਵਨ ਹੈ ਮਹਾਰਾਜ ਜੀ ਦਾ।
ਇਕਨਾਂ ਦੀ ਖਬਰ ਕੋਈ ਨਹੀਂ ਤੇ ਇੱਕ ਪਾਤਸ਼ਾਹ ਦੇ ਸਾਹਮਣੇ ਬੇਰਾ ਬੇਰਾ ਹੋ ਕੇ ਸ਼ਹਾਦਤ ਦਾ ਜਾਮ ਪੀ ਗਏ। ਕੌਣ ਐਸਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਿਹੜਾ ਅਹਿਸਾਨ ਚੁਕਾਏਗਾ? ਅਸੀਂ ਕਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਕਰਜ਼ ਮੋੜਾਂਗੇ? ਕਿਹੜੇ ਮੂੰਹ ਨਾਲ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਛੱਡ ਕੇ ਕਿਸੇ ਹੋਰ ਦੇ ਉਪਾਸ਼ਕ ਜਾ ਕੇ ਬਣ ਜਾਂਦੇ ਹਾਂ? ਮੇਰਾ ਪਾਤਸ਼ਾਹ ਜ਼ਰੂਰ ਸਾਨੂੰ ਹਲੂਣ ਕੇ ਕਹਿੰਦਾ ਹੋਵੇਗਾ, ਉਹ ਦੂਜੀ ਥਾਂ ਤੇ ਜਾ ਕੇ ਆਪਣਾ ਸਿਰ ਰਗੜਨ ਵਾਲਿਆ, ਆਪਣਾ ਮੱਥਾ ਰਗੜਨ ਵਾਲਿਆ, ਤੇਰੇ ਖਾਤਰ ਤੇ ਮੈਂ ਆਪਣੇ ਦੋ ਜਾਬਾਜ਼ ਇੱਕੋ ਦਿਨ ਵਿੱਚ ਪੰਜ ਸੱਤ ਘੰਟਿਆਂ ਦੇ ਵਕਫੇ ਨਾਲ ਸ਼ਹੀਦ ਕਰਾਏ, ਪਰ ਤੂੰ ਅਜੇ ਵੀ ਦੂਜਿਆਂ ਦੇ ਦਰਾਂ ਤੇ ਭਟਕਦਾ। ਅਜੇ ਸਤਿਗੁਰੂ ਵੀ ਇਹ ਗੱਲ ਜ਼ਰੂਰ ਕਹਿੰਦੇ ਹੋਣਗੇ। ਤੇ ਮਹਾਰਾਜ ਜੀ ਦੇ ਸ਼ਾਮ ਦੇ ਸੂਰਜ ਛਿਪਣ ਤੱਕ ਤਕਰੀਬਨ ਤਕਰੀਬਨ ਜਿਹੜੇ ਤੀਹ ਸਿੰਘ ਸ਼ਹੀਦ ਹੋ ਚੁੱਕੇ ਆ, ਜਿਹਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਇਹ ਪੰਜਾਂ ਪਿਆਰਿਆਂ ਵਿੱਚੋਂ ਇੱਕ ਭਾਈ ਮਾਨ ਸਿੰਘ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਿਆਰਾ ਸਿੱਖ, ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ, ਭਾਈ ਇਹ ਗੁਰੂ ਸਾਹਿਬ ਜੀ ਦੇ ਜਿਹੜੇ ਸਾਹਿਬਜ਼ਾਦੇ ਸਿੱਖ ਨੇ ਪਿਆਰ ਵਾਲੇ, ਇਹ ਅਜੇ ਵੀ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸਤਿਗੁਰਾਂ ਦੇ ਨਾਲ ਨੇ। ਤੇ ਦੂਸਰੇ ਪਾਸੇ ਮਾਤਾ ਗੁਜਰ ਕੌਰ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ ਸਹਿਜੇ ਸਹਿਜੇ ਮਾਤਾ ਦੇ ਨਾਲ ਚੱਲਦੇ ਹੋਏ ਆ ਰਾਤ ਮਹਾਰਾਜ ਜੀ ਨੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਬਤੀਤ ਕੀਤੀ ਤੇ ਉਹਨਾਂ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਬਤੀਤ ਕੀਤੀ। ਕੁੰਮਾ ਮਾਸ਼ਕੀ ਜਿਹੜਾ ਗਰੀਬ ਸਿੱਖ ਹੈ, ਉਹ ਕਹਿੰਦਾ, ਮਾਂ ਜੀ ਮੇਰੇ ਕੋਲ ਦੇ ਖਵਾਉਣ ਵਾਸਤੇ ਭੋਜਨ ਤੇ ਖੈਰ ਹੈ ਨਹੀਂ, ਪਰ ਇੱਕ ਮੰਜਾ ਜ਼ਰੂਰ ਹੈ, ਤੁਸੀਂ ਇਹਦੇ ਤੇ ਬੈਠੋ। ਤੇ ਇਸੇ ਨਗਰ ਵਿੱਚੋਂ ਇੱਕ ਬੀਬੀ ਲక్ష్ਮੀ ਦਾ ਇਤਿਹਾਸ ਵਿੱਚ ਨਾਮ ਆਇਆ। ਉਹ ਬੀਬੀ ਲక్ష్ਮੀ ਆਪਣੇ ਘਰੋਂ ਪ੍ਰਸ਼ਾਦਾ ਪਕਾ ਕੇ ਲੈ ਕੇ ਆਉਂਦੀ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਛਕਾ ਕੇ ਮਹਾਰਾਜ ਪਾਤਸ਼ਾਹ ਅਕਾਲ ਪੁਰਖ ਨੂੰ ਅੰਗ ਸੰਗ ਜਾਣ ਕੇ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦੀ ਹੈ, ਮੇਰੀ ਇਸ ਮਾਂ, ਮੇਰੇ ਇਸ ਗੁਰੂ ਪੁੱਤਰਾਂ ਨੂੰ ਤੱਤੀ ਵਾ ਵੀ ਨਾ ਲੱਗੇ। ਉਹ ਅਰਦਾਸ ਦੇ ਬੋਲ ਨੇ ਉਹਦੇ। ਉਹ ਉਹਦੀ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਰਾਤ ਬਤੀਤ ਕਰਨ ਤੋਂ ਬਾਅਦ ਅੱਜ ਸਵੇਰ ਅੱਠ ਪੋਹ ਨੂੰ ਇੱਧਰ ਜੰਗ ਹੋ ਰਹੀ ਹੈ ਤੇ ਦੂਜੇ ਪਾਸੇ ਸਤਿਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮਾਤਾ ਦੇ ਨਾਲ ਚੱਲਦੇ ਚੱਲਦੇ ਇੱਕ ਗੱਲ ਕਹਿ ਰਹੇ ਆ, ਮਾਂ ਪਿਤਾ ਜੀ ਰਾਤ ਪਈ ਤੇ ਵੀ ਨਹੀਂ ਆਏ, ਭਰਾ ਵੀ ਨਹੀਂ ਆਏ, ਅਸੀਂ ਤੇ ਬੜੀ ਬੇਸਬਰੀ ਨਾਲ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ। ਕਵੀ ਅੱਲਾ ਯਾਰ ਖਾਂ ਜੌਂਕੀ ਕਹਿੰਦਾ ਕਹਿੰਦਾ ਉਹ ਮਾਂ ਨੂੰ ਤੁਰਦੇ ਤੁਰਦੇ ਕਹਿ ਰਹੇ ਸਨ, ਮਾਂ ਅੱਬਾ ਭਗਾ ਕੇ ਲਸ਼ਕਰ ਸ਼ਾਹੀ ਕਿਧਰ ਗਏ? ਮਾਂ ਦਰਿਆ ਪੇ ਛੋੜ ਕੇ ਸਿਪਾਹੀ ਕਿਧਰ ਗਏ? ਅੱਬਾ ਭਗਾ ਕੇ ਲਸ਼ਕਰ ਸ਼ਾਹੀ ਕਿਧਰ ਗਏ? ਕਿੱਥੇ ਚਲੇ ਗਏ ਸਾਰੇ? ਤੇ ਅੱਗੋਂ ਮਾਂ ਜੀ ਨੂੰ ਕਹਿ ਰਹੇ ਸੀ, ਮਾਂ ਇੰਜ ਲੱਗਦਾ ਜਿਵੇਂ ਕਿਸੇ ਜੰਗ ਦੇ ਵਿੱਚ ਜੂਝ ਰਹੇ ਹੋਣ, ਪ੍ਰਤੀਤ ਹੁੰਦਾ ਹੈ, ਕਿਉਂਕਿ ਖਬਰ ਤੇ ਦਿਲ ਨਾਲ ਤਾਂ ਦਿਲ ਮਿਲਿਆ ਹੀ ਹੁੰਦਾ ਹੈ ਨਾ, ਪਤਾ ਤੇ ਲੱਗ ਹੀ ਜਾਂਦਾ ਨਾ ਅਸਲ। ਉਹ ਕਹਿ ਰਹੇ ਸੀ ਸਾਨੂੰ ਇੰਜ ਵੀ ਪਤਾ ਹੈ ਕਿ ਜੰਗ ਵਿੱਚ ਗਏ ਹੋਣਗੇ, ਚਲੋ ਖੈਰ ਜਦੋਂ ਵਾਪਸੀ ਕਰਨਗੇ ਸ਼ਿਕਵਾ ਜ਼ਰੂਰ ਕਰਾਂਗੇ ਵੀ ਤੁਸੀਂ ਸਾਨੂੰ ਵੀ ਲੈ ਜਾਂਦੇ। रण से अजीत जीत के तशरीफ लाएंगे, करके गिला हर एक से हम रूठ जाएंगे, कभी माता कभी पिता कभी भाई बुलाएंगे, गले से लगा के वो कहेंगे बार बार मान जाओ, लेकिन हम न मानेंगे एक बार। ਮਾਂ ਉਹਨਾਂ ਸਾਨੂੰ ਮਨਾਉਣ ਦਾ, ਰੁੱਸਿਆਂ ਨੂੰ ਮਨਾਉਣ ਦਾ ਯਤਨ ਕਰਨਾ ਹੈ, ਪਰ ਅਸੀਂ ਵਾਰ-ਵਾਰ ਮਨਾਉਣ ਤੇ ਵਾਰ-ਵਾਰ ਗਲੇ ਲਗਾਉਣ ਤੇ ਵੀ ਉਹਨਾਂ ਨਾਲ ਬੋਲਣਾ ਨਹੀਂ। ਗੱਲ ਇਸ ਤੇ ਨਹੀਂ ਬੋਲਣਾ ਕਿ ਤੁਸੀਂ ਸਾਨੂੰ ਬਿਨਾਂ ਦੱਸੇ ਕਿਉਂ ਗਏ। ਪਰ ਇਹਨਾਂ ਭੋਲ ਜਿੰਦਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ, ਜਿਨ੍ਹਾਂ ਦੀ ਤੁਸੀਂ ਇੰਤਜ਼ਾਰ ਕਰਦੇ ਪਏ ਹੋ, ਉਹ ਅੱਜ ਤੁਸੀਂ ਕਦਮਾਂ ਨਾਲ ਕਿਤੋਂ ਨਾ ਕਿਤੋਂ ਦਾ ਸਫ਼ਰ ਤੈਅ ਕਰੋਗੇ। ਉਹ ਗੁਰੂ ਤੇਗ ਬਹਾਦਰ ਸਾਹਿਬ ਦਾਦੇ ਗੁਰੂ ਦੀ ਗੋਦ ਵਿੱਚ ਜਾ ਕੇ ਵਿਰਾਜ ਜਾਣਗੇ, ਉਹ ਸ਼ਹਾਦਤ ਦਾ ਜਾਮ ਪੀ ਜਾਣਗੇ। ਇਹ ਇਸ ਗੱਲ ਤੋਂ ਅਣਜਾਣ ਸਨ। ਸਤਿਗੁਰੂ ਪਾਤਸ਼ਾਹ ਜੀ ਦੇ ਅੱਜ ਸਾਹਿਬਜ਼ਾਦਿਆਂ ਦੇ ਅਤੇ ਮਰਜੀਵੜੇ ਸਿੱਖਾਂ ਦਾ ਸ਼ਹਾਦਤ ਵਾਲਾ ਦਿਨ ਹੈ। ਜ਼ਰੂਰ ਇਹਨਾਂ ਦਿਨਾਂ ਨੂੰ ਆਪਣੇ ਘਰਾਂ ਵਿੱਚ ਮਹਿਸੂਸ ਕਰਿਓ। ਮੇਰੀ ਬੇਨਤੀ ਆਪ ਜੀ ਨੂੰ ਹੱਥ ਬੰਨ੍ਹ ਕੇ, ਜ਼ਿਆਦਾ ਨਹੀਂ ਨਾ ਕੁਝ ਵੀ ਕਰ ਸਕਦੇ ਤੇ ਪੰਜ ਸੱਤ ਮਿੰਟ ਦਸ ਮਿੰਟ ਦੁਪਹਿਰ ਦੇ ਵਕਤ ਗੁਰੂ ਮੰਤਰ ਦਾ ਜਾਪ ਕਰ ਲਿਓ। ਸ਼ਾਮ ਦੀ ਸੂਰਜ ਦੀ ਟਿੱਕੀ ਜਦੋਂ ਛਿਪੇਗੀ, ਪੰਜ ਸੱਤ ਦਸ ਮਿੰਟ ਜ਼ਰੂਰ ਜਾਪ ਕਰਿਓ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਇਸ ਵਕਤ ਤੇਰਾ ਜੁਝਾਰ ਸਿੰਘ ਸ਼ਹੀਦ ਹੋਇਆ, ਦੁਪਹਿਰ ਦੇ ਵਕਤ ਤੇਰਾ ਅਜੀਤ ਸਿੰਘ ਸ਼ਹੀਦ ਹੋਇਆ, ਸਿਰਫ ਇਸ ਕਰਕੇ ਕਿ ਪੰਥ ਚੜ੍ਹਦੀ ਕਲਾ ਵਿੱਚ ਰਵੇ, ਅਸੀਂ ਭਾਵੇਂ ਉੱਜੜ ਵੀ ਜਾਈਏ। ਮਹਾਰਾਜ ਜੀ ਦੇ ਪੁੱਤਰਾਂ ਨੂੰ ਜ਼ਰੂਰ ਪ੍ਰਣਾਮ ਕਰਿਓ। ਭੁੱਲ ਚੁੱਕ ਦੀ ਮਾਫੀ ਸਤਿਗੁਰੂ ਜੀ ਜਿਹੜਾ ਬਖਸ਼ਣਹਾਰ ਨੇ ਬਖਸ਼ ਦੇਣਗੇ। ਆਪਾਂ ਕੱਲ ਨੂੰ ਜਿਹੜੀ ਅਗਲੀ ਲੜੀ ਦੀ ਨੌਵੇਂ ਨੌ ਪੋਹ ਦਾ ਜਿਹੜਾ ਇਤਿਹਾਸ ਹੈ, ਮਹਾਰਾਜ ਜੀ ਨੇ ਮਾਛੀਵਾੜੇ ਦੇ ਜੰਗਲ ਵਿੱਚ ਜਾਣਾ, ਉਹ ਸਾਰਾ ਇਤਿਹਾਸ ਆਪਾਂ ਕੱਲ ਨੂੰ ਸਾਂਝਾ ਕਰਾਂਗੇ। ਇਧਰੋਂ ਗੁਰੂ ਪੁੱਤਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਗੁਰੂ ਮਾਤਾ ਮਾਤਾ ਗੁਜਰ ਕੌਰ ਕਿੱਥੋਂ ਤੱਕ ਦਾ ਸਫ਼ਰ ਤੈਅ ਕਰਦੀ ਹੈ, ਇਹ ਕੱਲ ਦੀ ਲੜੀ ਆਪਾਂ ਆਰੰਭ ਕਰਾਂਗੇ।
ਅੱਜ ਦੇ ਲਈ ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਮਾਫੀ। ਪਿਆਰ ਸਹਿਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।